ਉਹ ਤੂੰ ਚਲੇ ਜਾ। ਉਹ ਤੋਰੀ ਨੂੰ ਉਰਤੇ, ਤੋਰੀ ਨੂੰ ਬੁਲਾ ਸੁਖਵੀਰ ਦਾ ਵੀ ਖਾ ਗਿਆ ਤਾਂ ਭਿੰਡੀਆਂ ਭੁੰਡੀਆਂ ਜੀ ਤੁਹਾਡੀਆਂ ਸਾਰੀਆਂ। ਬੁਲਾਓ ਜੀ ਫਤਿਹ, ਤੁਸੀਂ ਫਤਿਹ ਬੁਲਾਓ।
ਮੈਂ ਬੱਗੇ ਆ ਵੀ ਭਿੰਡੀਆਂ।
ਫਤਿਹ ਬੁਲਾਓ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਹਿਣੇ ਨਹੀਂ ਤਾਂ ਉਹਨੂੰ ਬੱਗੇ।
ਅਸੀਂ ਪਹੁੰਚੇ ਹੋਏ ਹਾਂ ਜੀ ਪਹਾੜਾਂ ਦੇ ਵਿੱਚ। ਹੋਰ ਤਾਂ ਮੈਨੂੰ ਕਿਤੇ ਲੈ ਕੇ ਨਹੀਂ ਜਾਣਾ ਸਰਦਾਰ ਜੀ ਨੇ, ਆਪਣੇ ਨਾਨਕੇ ਘੁਮਾਈ ਜਾਂਦੇ ਆ। ਉਹ ਨਹੀਂ ਜੀ। ਹੁਣ ਲੱਗੇ ਜੀ ਅਸੀਂ ਸਬਜ਼ੀ ਬਣਾਉਣ।
ਹਾਂ।
ਤੇ ਵੈਸੇ ਕਨਫਿਊਜ਼ ਹੋਏ ਵੇ ਆ।
ਲੇਡੀ ਫਿੰਗਰ।
ਕਿਵੇਂ ਬਣਾਈਏ, ਕਿਵੇਂ ਬਣਾਈਏ, ਕਿਵੇਂ ਬਣਾਈਏ?
ਦੋ ਤਿੰਨ ਪ੍ਰਕਾਰ ਦੀ, ਮੇਰੇ ਕਨੀ ਤੇ ਤਰੀ ਵਾਲੀਆਂ ਭਿੰਡੀਆਂ ਬਣਾਓ ਅੱਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲ ਚੌਲ ਬਣਾ ਲਓ।
ਤਰੀ ਵਾਲੀ ਜੀ ਸਬਜ਼ੀ।
ਅੱਛਾ, ਤਰੀ ਵਾਲੀ ਭਿੰਡੀਆਂ ਖਾਧੀਆਂ ਪੁੱਤ ਤੇ ਕਦੇ?
ਸਬਜ਼ੀ ਤਾਂ ਹੁੰਦੀ ਨਹੀਂ ਵੈਸੇ ਉਹ ਵਾਲੀ।
ਖਾਧੀ ਨਹੀਂ ਤਾਂ ਤਰੀ ਵਾਲੀ ਭਿੰਡੀ?
ਨਹੀਂ।
ਮਿਲੋ ਜੀ ਭੈਣ ਨੂੰ ਸਾਡੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਪਲਾਨ ਆ ਪੁੱਤ, ਹੁਣ ਕਿਆ ਕਰਨਾ ਫਿਰ ਇਹ?
ਭਿੰਡੀਆਂ ਲੱਗੇ ਬਣਾਉਣ, ਦੱਸੋ ਕਿਹੜੀਆਂ ਬਣਾਈਆਂ?
ਤਰੀ ਵਾਲੀਆਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕੜੀ ਵੀ ਬਣੀ ਹੋਈ ਆ, ਭਿੰਡੀਆਂ ਤੁਸੀਂ ਘੱਟ ਬਣਾਓ ਹਾਲ, ਜ਼ਿਆਦਾ ਨਾ ਬਣਾਓ।
ਥੋੜੀਆਂ ਬਣਾਉਣੀਆਂ।
ਹਨਾ, ਘੱਟੇ ਬਣਾ ਲਿਓ, ਮੰਨ ਲਓ ਮੇਰੀ ਗੱਲ।
ਹਾਂ, ਇੱਕ ਇੱਕ ਰੱਖ ਲਓ ਆਪਣੇ।
ਇਹਨੂੰ ਵੱਢ ਦੇ, ਇਹਨੂੰ ਵੱਢ।
ਮਾਸੀ।
ਵੈਸੇ ਤਾਂ ਸਵੇਰੀ ਵੀ ਗਰਮ ਕਰਕੇ ਖਾ ਹੋ ਜਾਣੀ ਆ, ਇਹਦਾ ਤਾਂ ਕੋਈ ਚੱਕਰ ਨਹੀਂ ਭਲਾ।
ਮਾਸੀ, ਇਹ ਲੇਡੀ ਫਿੰਗਰ ਦਾ ਕਿਆ ਬਣਾਈਏ?
ਹੋ ਗਈ ਦੇਣਾ।
ਹਾਂ ਭਾਬੀ, ਲੇਡੀ ਫਿੰਗਰ ਹੈ।
ਹਾਂ। ਚੱਕ ਦੇ ਫਟਾਫਟ।
ਖਤਰਨਾਕ ਹੈ ਇਹ।
ਕਿਹਨੂੰ ਸੋਚਦੀ ਹੁਣ, ਕਿਆ ਕਹਿੰਦੀ ਤੂੰ?
ਜਿਹਦੇ ਨਾਂ ਦੇ ਵਿੱਚ ਮੂਹਰੇ ਲੇਡੀ ਲੱਗ
ਇਹ ਪੁੱਤ, ਇਹ ਚ ਨਾ ਗੇਰ ਹੁਣ, ਇਹ ਚ ਨਾ ਗੇਰ ਇਹਨੂੰ।
ਖਤਰਨਾਕ ਆ।
ਸੀ ਹੁਣ ਕਿਹਨੂੰ ਸੋਚੀ ਜਾਂਦੀ ਗੱਲਾਂ?
ਮੈਂ ਪੁੱਛਦੀ ਆ ਵੀ ਇਹ ਗੱਭੇ ਤੇ ਕੱਟ ਲਾਵਾਂ ਕਿ ਗੋਲ ਬਣਾਵਾਂ?
ਕਿ ਫਿਰ ਭਰ ਕੇ ਬਣਾਉਣੀ ਆਪਾਂ ਨੇ?
ਹੁਣ ਮੈਨੂੰ ਕਿਆ ਪਤਾ, ਮੈਂ ਤਾਂ ਜਿੱਕਣਾ ਦੱਸੂਗੇ ਬਣਾ ਲੂੰਗੇ।
ਕਿੱਕਣਾ ਬਣਾਉਣੀ ਇਸ ਕੁੜੀ?
ਚੀਰ ਕੇ ਬਣਾ ਲਓ।
ਚੀਰ ਕੇ ਬਣਾ ਲਈਏ। ਆਹ ਬੋਲੀ ਪਿੱਛੇ ਤੇ ਜੱਦੀ ਟੈਨਸ਼ਨ ਲਈ ਬੈਠੀ ਆ ਉਹ।
ਭਰ ਕੇ ਬਣਾਓ ਮਸਾਲੇ ਵਾਲੀਆਂ। ਚਾਚਾ ਜੀ ਕਹਿੰਦੇ ਭਰ ਕੇ ਮਸਾਲੇ ਵਾਲੀਆਂ ਬਣਾਓ।
ਹੋਰ ਕਿਆ, ਉਰੀ ਭੁੱਲ ਗਿਆ ਤਾਂ ਮਾਮੂ ਮੈਂ ਹੋਰ।
ਤਰੀ ਵਾਲੀਆਂ ਬਣਾਓ।
ਹਾਂ, ਦਿਖਾਇਆ ਤਾਂ।
ਮੇਲੇ ਦੀ।
ਨਹੀਂ ਨਹੀਂ, ਇਹ ਮੇਰੀਆਂ ਨਹੀਂ ਹੈਗੀਆਂ। ਕਿਉਂ ਮੇਰੀਆਂ ਨਹੀਂ ਹੈਗੀਆਂ? ਉਹ ਭਿੰਡੀਆਂ ਕਿਹੜੀਆਂ ਬਣਾਈਆਂ, ਭਰ ਕੇ ਬਣਾਉਣੀਆਂ, ਕਿਆ ਕਰਨਾ ਹੁਣ?
ਮਾਮਾ ਜੀ, ਕਿਵੇਂ ਬਣਾਉਣੀ ਹੈ ਇਹ?
ਪਤਾ ਨਹੀਂ।
ਜੇਕਰ ਕਾ ਤੁਹਾਡਾ ਚਿੱਤ ਕਰਦਾ ਉਹ ਮੈਂ ਬਣਾ ਲਓ ਭਾਈ, ਹਨਾ? ਵੱਢ ਲਓ ਫਿਰ। ਉਹਨੇ ਕਿਹਾ, ਮਾਸੀ ਨੇ ਕਿਹਾ, ਕਹਿੰਦੀ ਵੱਢੇ ਲਓ ਸਿੱਧੇ ਹੀ।
ਵੱਢਦੇ ਨਹੀਂ ਅਸੀਂ, ਕੱਟ ਜ਼ਰੂਰ ਬੰਦਾ ਥੋੜਾ ਵੱਢਣਾ।
ਚੱਲ ਕੱਟ ਲੈ ਫਿਰ।
ਕੱਟ ਕੇ ਬਣਾਓ।
ਕੱਟ ਕੇ ਬਣਾਓ, ਬਣਾ ਦੋ ਫਿਰ ਕੱਟ ਕੇ। ਅੱਛਾ ਰੇ।
ਆ
ਆ ਇੱਧਰ ਦੱਸ ਆ ਕੇ ਵਿਊ ਦੇ।
ਕਰਤੀ ਸਾਫ਼।
ਹਾਲ ਕੁਛ ਨਹੀਂ ਹੋਇਆ, ਜ਼ਿਆਦਾ ਨਹੀਂ ਕੱਟੇ ਤੇਰੀ ਭੈਣ ਨੇ। ਉਹ ਅਛਰੇ।
ਦੱਸਣਾ ਹੀ ਪਤਾ ਹੀ ਹੈ ਤੁਹਾਨੂੰ।
ਹਾਂ, ਇੱਧਰ ਤਾਂ ਆ। ਦੱਸ, ਸਾਹਮਣੇ ਆਓ, ਸਤਿ ਸ੍ਰੀ ਅਕਾਲ ਬੁਲਾਓ ਜੀ ਇੱਧਰ ਨੂੰ ਆ ਕੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਫਿਰ?
ਬਾਕੀ ਕਿਰਪਾ ਜੀ।
ਐਕਣੀ ਬਣਾ ਦੇਣੀ ਭਿੰਡੀ, ਠੀਕ ਹੈ?
ਐਕਣੀ ਲੋਟ ਆਈ।
ਦੇਖ ਲੈ ਫਿਰ।
ਕਿ ਭਰ ਕੇ ਬਣਾਓ।
ਨਹੀਂ ਜੀ, ਨਹੀਂ, ਇੱਕ।
ਜੇ ਭਰ ਕੇ ਉਹ ਮਾਸੀ ਹਲ ਵੀ ਕਹਿੰਦੀ ਹੈ ਵੀ ਭਾਈ ਸਾਡਾ ਕਿਤੇ, ਹਾਂ।
ਨਹੀਂ ਨਹੀਂ, ਠੀਕ ਆ।
ਕੱਟੀਆਂ ਵੀ ਅੱਧੇ।
ਜੇ ਤਾਂ ਤੁਸੀਂ ਖਾਣੀ ਹੈ 7 ਵਜੇ ਤੇ ਪਹਿਲਾਂ ਰੋਟੀ, ਫਿਰ ਤਾਂ ਇਸ ਤਰ੍ਹਾਂ ਬਣਾ ਲਓ, ਜੇ ਭਰ ਕੇ ਬਣਾਉਣੀ
ਫਿਰ ਤਾਂ 12 1 ਵੱਜਣੇ ਆ।
12 1 ਵੱਜੂਗਾ ਫਿਰ ਤਾਂ। ਫਿਰ ਤਾਂ ਦੂਏ ਦਿਨ ਰੋਟੀ ਖਾਉਂਗੇ ਅਸੀਂ।
ਇਹ ਵੀ।
ਚੜ ਜਾਣਾ 12 ਵਜੇ।
ਸੌ ਜਿਓ ਕੱਲਾ ਕੱਲਾ।
ਨਾ ਠਾਲ ਠਾਲ ਕੇ ਰੋਟੀ ਖਿਲਾਣੀਆਂ ਸੀ, ਭਿੰਡੀਆਂ ਬਣਾਈਆਂ ਸੀ।
ਅੱਜ ਤਾਂ ਚਾਚਾ ਨਹੀਂ ਸਾਡਾ, ਚਾਚੇ ਨੇ ਤਾਂ ਭਿੰਡੀਆਂ ਇੰਨੀਆਂ ਲੈ ਲਈਆਂ ਵੀ ਰਹੇ ਰੱਬ ਦਾ ਨਾਮ।
ਰੱਬ ਦਾ ਨਾਮ, ਕਬਰੇ ਲੰਗਰੇ ਲਾਉਣਾ ਤਾਂ।
ਹੈਂ?
ਉਹਨੂੰ ਐਂ ਤਾਂ ਵੀ ਉਹਨੇ ਲੰਗਰੇ ਲਾਉਣਾ।
ਹੈ ਤਾਂ ਲੰਗਰ ਵਾਲਾ ਹੀ ਕੰਮ ਹੋਇਆ ਪਿਆ, ਆਪਾਂ ਹੁਣ 15-20 ਜਣੇ ਤਾਂ ਹੋ ਗਏ। ਲੈ ਹਟੀ ਮਾੜਾ ਜਿਹਾ ਸਾਈਡ ਨੂੰ, ਮਾਸੀ ਨਾਲ ਦੇਖਿਆ ਮੈਂ ਉੱਧਰ ਮਾਮੀ ਰਹੀ ਕਿਆ ਕਰਦੀਆਂ ਚੁੱਲ੍ਹੇ ਦੇ ਉੱਪਰ। ਮਾਮੀ ਨੇ ਤਾਂ ਕੜ੍ਹੀ ਵੀ ਚੜ੍ਹਾਈ ਹੋਈ ਹੈ ਉੱਧਰ। ਕੁੜੀ ਇਹਨੂੰ ਸਾਫ਼ ਕਾਹਤੇ ਕਰੀ ਜਾਂਦੀ, ਕਿਆ ਹੋ ਗਿਆ?
ਕਿਉਂਕਿ ਇਹ ਗਿੱਲੀਆਂ ਫਿਰ ਇਕੱਠੀਆਂ ਜਿਹੀਆਂ ਹੋ ਜਾਂਦੀਆਂ, ਵਧੀਆ ਨਹੀਂ ਲੱਗਦੀਆਂ।
ਇਕੱਠੀਆਂ ਮਤਲਬ ਕਿਵੇਂ?
ਚਿੜ ਜੇ ਜਾਂਦੀਆਂ।
ਜਾਲਾ ਛੱਡ ਦਿੰਦੀ ਆ, ਚੇੜ ਹੋ ਜਾਂਦੀ ਹੈ ਨਾ।
ਅੱਛਾ, ਮਤਲਬ
ਇਹਨਾਂ ਨੂੰ ਕਿਆ ਪਤਾ, ਬੋਲਣ ਦਾ ਹੀ ਪਤਾ।
ਆਏ ਓ ਰੱਬਾ। ਹਾਂ ਮਾਮੀ, ਕਿੱਦਾਂ ਮਾਮੀ?
ਬਸ ਮਾਮੀ ਲੱਗੀ ਵੀ ਸਬਜ਼ੀਆਂ ਤਿਆਰ ਕਰਨ।
ਚੱਕ ਦੇ ਫੱਟੇ ਬਾਬੇ। ਅੱਛਾ, ਮਸਾਲੇ ਲੱਗੀ ਵੀ ਤਿਆਰ ਕਰਨ। ਭਿੰਡੀਆਂ ਉਧਰ ਚੀਰ ਹੋਣ ਲੱਗ ਗਈਆਂ।
ਕੜ੍ਹੀ ਬਣ ਗਈ, ਬਸ ਇੱਧਰ ਮੈਂ ਕਿਹਾ ਮੈਂ ਮਸਾਲਾ ਤਿਆਰ ਕਰ ਲਵਾਂ, ਬਣਾ ਲਈ ਭਾਈ ਸਬਜ਼ੀਆਂ ਸੁਬਜ਼ੀਆਂ।
ਠੀਕ ਹੈ ਗੱਲ, ਵਧੀਆ ਗੱਲ ਆ।
ਮੌਸਮ ਦਾ ਕਿਸ ਤਰ੍ਹਾਂ ਪੰਜਾਬ ਤੇ ਉਰੇ ਚ ਫਰਕ ਆ ਕੁਛ?
ਉਹ ਹਾਂ, ਹੁਣ ਜਿੱਕਣਾ ਉਧਰ ਮੀਂਹ ਜਿਹਾ ਪੈ ਗਿਆ ਥਾ ਨਾ, ਉੱਥੇ ਵੀ ਰਾਹਤ ਹੋ ਗਈ ਸ਼ਾਮ ਨੂੰ।
ਹੈ ਨਾ?
ਹਾਂ, ਪਰ ਦੁਪਹਿਰ ਨੂੰ ਤਾਂ ਹਾਲ ਵੀ ਕੜਿੱਲ ਕੱਢਦੇ ਆ ਉੱਥੇ। ਅੱਛਾ, ਅੱਛਾ। ਪੂਰੇ ਕੜਿੱਲ ਨਿਕਲਦੇ। ਮਾਮੀ, ਵੈਸੇ ਤੇਰਾ ਇੱਕ ਕੰਮ ਹੋ ਸਕਦਾ ਹੈ, ਜੇ ਤੇਰੇ ਇੱਥੇ ਦੋ ਕੁ ਟੀਨਾਂ ਪੈ ਜਾਵੇ।
ਬਸ ਤੂੰ ਟੀਨਾਂ ਉੱਪਰ ਤੇ ਥੱਲੇ ਹੀ ਪਾਉਂਦਾ ਰਹੀਂ, ਐ ਨਾ ਕਹੀਂ ਵੀ ਨਵਾਂ ਬਣ ਜਾਵੇ। ਬਸ ਇੱਥੇ ਤੇ ਤੇਰੇ ਮਾਮੇ ਵਾਲਾ ਕੰਮ, ਇੱਥੇ ਤੇ ਟੀਨ ਪਾ ਲਓ, ਇੱਥੇ ਤੇ ਛੱਪਰ ਬਣਾ ਲਓ, ਤੇਰਾ ਮਾਮਾ ਵੀ ਆਹੀ ਸਲਾਹ ਹੀ ਦਿੰਦਾ ਰਹੂਗਾ।
ਹਾਂ।
ਐ ਸੋ ਕਹੋ ਵੀ ਮਾਮੀ ਇਹ ਢਾਹ ਢੂ ਕੇ ਹੁਣ ਨਵਾਂ ਬਣ ਜਾਵੇ।
ਵੀ ਮਕਾਨ ਹੀ ਨਵਾਂ ਪਾ ਦਈਏ।
ਨੇਤਰ ਕਹਿੰਦਾ ਮਾਮੀ ਜੇ ਉਰੇ ਤਾਂ ਟੀਨ ਪਾ ਦੂ, ਤੂੰ ਵੀ ਆਪਣੇ ਮਾਮੇ ਮਗਰ ਟੀਨਾਂ ਹੀ ਪਾਇਆ, ਨਵਾਂ ਨਾ ਬਣਾਉਣੇ ਦੀ ਸਲਾਹ ਦਿਓ।
ਨਹੀਂ, ਨੇਤਰ ਵੀਰ ਜੀ ਦਾ ਕਹਿਣ ਦਾ ਮਤਲਬ ਇਹ ਮੀਂਹ ਕਣੀ ਚ ਜਿੱਦਾਂ।
ਹਾਂ, ਆ ਸਿਆਣੀ।
ਕੁਛ ਟਾਈਮ ਲਈ।
ਮਰ ਜਾਣਾ ਮੀਂਹ ਚ, ਟੀਨ ਨਹੀਂ ਪਾਉਣ ਦੇਣੀ, ਬਣਾਉਣਾ ਤਾਂ ਨਵਾਂ।
ਬਣਾਉਣਾ ਹੀ ਆ, ਬਸ ਬਣਾਉਣਾ ਹੀ ਆ ਹੁਣ ਤਾਂ।
ਟੀਨ ਵਾਲੇ ਵੀ ਨਵਾਂ ਨਹੀਂ।
ਟੀਨ ਨਹੀਂ ਪਾਉਣ ਦੇਣੀ, ਤੇਰਾ ਮਾਮਾ ਵੀ ਜ਼ੋਰ ਕਰ ਜਾ, ਉਰੇ ਤੇ ਐਂ ਕਰ ਲਓ, ਨਹੀਂ ਕਰਨਾ, ਨਹੀਂ ਕਰਨਾ।
ਨਹੀਂ ਮਾਮੀ ਜੀ, ਉਹ ਤਾਂ ਫਿਰ ਮਕਾਨ ਪੈਣ ਤੇ ਵੀ ਲੋਕ ਪਾ ਲੈਂਦੇ ਵਧੀਆ ਬਾਹਰ, ਉਹ ਕਿਹੜਾ ਕਿਤੇ ਚੱਲੀ।
ਬਾ ਹੁਣ ਤਾਂ ਮੈਂ ਅੜ ਗਈ, ਕਹਿ ਮੈਨੂੰ ਨਹੀਂ ਪਤਾ ਬਸ।
ਜੇ ਉਰੇ ਟੀਨ ਪੈ ਗਈ, ਮਕਾਨ ਕਿੱਥੇ ਫਿਰ ਕਹਿਣਾ ਉਰੇ ਤਾਂ ਟੀਨ ਪੈ ਗਈ, ਹੁਣ ਉਰੇ।
ਵੀ ਹੁਣ ਇਹਦਾ ਖਰਚਾ ਕਰਕੇ ਹਟੇ ਯਾਰ ਟੀਨਾਂ ਪਰ, ਵੀ ਹੁਣ ਇਹਨੂੰ ਢਾਹ ਦਈਏ, ਹੈਂ।
ਹੁਣ ਤਾਂ ਸਲਾਹ ਲੱਗੀ ਵੀ, ਹੁਣ ਤਾਂ ਤਿਆਰੀ ਹੋਣ ਲੱਗੀ ਵੀ ਹੁਣ ਵਰਖਾ ਜਿਹਾ ਪੈਣ ਲੱਗਿਆ, ਇੱਟਾਂ ਸਟਾ ਲਈਏ ਚੱਲ।
ਹਾਂ, ਅੱਛਾ।
ਸਲਾਹ ਜੀ ਬਣਦੀ ਆ ਵੀ ਪਹਿਲਾਂ ਇੱਟਾਂ।
ਬਣਦੀ ਹੈ ਗੱਲ ਸਲਾਹ ਜੀ, ਹੈ ਨਾ?
ਹਾਂ, ਇੱਟਾਂ ਸਟਾ ਲਈਏ ਪਹਿਲਾਂ 3-4 ਹਜ਼ਾਰ ਇਕੱਠੀ।
ਬੱਲੇ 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 ਬੱਲੇ, ਇੰਨੀ ਇੱਟ 3-4 ਹਜ਼ਾਰ।
ਦੋ ਹੀ ਕਮਰੇ ਬਣੂਗੇ।
ਅੱਛਾ, ਦੋ ਕੁ ਕਮਰੇ ਬਣਾਉਣੇ ਸ਼ੁਰੂ ਕਰਨਾ ਵੀ ਹੌਲੀ ਹੌਲੀ ਕਮਰੇ ਕਾ ਕਮਰਾ ਜੋੜੀ ਜਾਊਂਗੇ, ਜਿਉਂ ਜਿਉਂ ਪੈਸੇ ਆਈ ਜਾਏਂਗੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਫਿਰ ਅੱਗੇ ਅੱਗੇ ਜੋੜੀ ਜਾਊਂਗੇ, ਇੱਕੇ ਵਾਰੀ ਫਾਹਾ ਥੋੜੋ ਲੈਣਾ, ਡੁੱਬ ਕੇ ਥੋੜੋ ਪਾਉਣਾ ਇੱਕੇ ਵਾਰੀ।
ਇਹ ਵੀ ਗੱਲ ਹੈਗੀ ਆ। ਇੱਧਰ ਮੇਰੇ ਕੋਲ ਜਦੇ ਬੋਲ ਜਾਂਦੀ, ਪ੍ਰਿੰਸ ਵਾਲੀ ਗੱਡੀ ਸਟਾਰਟ ਹੋ ਗਈ, ਬੰਦ ਹੋ ਗਈ, ਸਟਾਰਟ ਹੋ ਗਈ, ਬੰਦ ਹੋ ਗਈ, ਉਹ ਦੱਸੀ ਜਾਂਦੀ ਹੈ।
ਗੁੜਗਾਉਂ ਗਿਆ ਵਾ, ਗੱਡੀ ਭਰੀ ਹੋਣੀ, ਖੜਦਾ ਹੋਣਾ, ਭਰਦਾ।
ਅੱਛਾ।
ਚੱਲ ਕਰ ਲੈ ਤਿਆਰੀ ਹਾਂ ਤੂੰ।
ਕੱਲ ਸ਼ਾਮ ਤੱਕ ਪਹੁੰਚ ਸਕਦਾ ਉਹ ਵੀ, ਕਹਿੰਦਾ ਤਾਂ ਸ਼ਨੀਵਾਰ ਨੂੰ ਆ ਜਾਊਂਗਾ, ਜੇ ਅੱਜ ਗੱਡੀ ਭਰ ਗਈ।
ਮਾਸੀ ਟੈਨਸ਼ਨ ਲਈ ਬੈਠੀ ਉਧਰ।
ਕਿਆ ਦੀ?
ਕਹਿੰਦੀ ਅੰਬੀਆਂ ਤਾਂ ਇੰਨੀਆਂ ਇੰਨੀਆਂ ਕਿ ਚਟਣੀ ਕਿੱਕਣਾ ਪਊਗੀ ਆਪਣੀ, ਮੈਨੂੰ ਤਾਂ ਕਹਿੰਦੀ ਐਂ ਸਮਝ ਲੱਗਦੀ।
ਅੰਬੀਆ ਤੁਹਾਡਾ ਥੈਲਾ ਕਰਤਾ ਬੁੱਕ, ਬੜੇ ਬੜੇ ਅੰਬਾਂ ਦਾ।
ਬੁੱਕ ਕਰਤਾ? ਚੱਲ ਲਓ ਬਾਈ। ਆ ਮੈਨੂੰ ਕਹਿੰਦਾ, ਕਹਿੰਦਾ ਮਾਮੇ ਨੇ ਕਹਿੰਦਾ ਇੰਨਾ ਵੀ ਨਹੀਂ ਕਰਿਆ ਕੰਮ ਵੀ ਪਿੱਛੇ ਦੇ ਅੰਬਾਂ ਦੇ ਹੀਲਾ ਕਰ ਲੈਂਦਾ।
ਥੈਲਾ ਤੁਹਾਡਾ ਬੁੱਕ ਆ, ਕੱਲ ਪਹੁੰਚ ਜਾਣਾ।
ਕੱਲ੍ਹ ਨੂੰ ਪਹੁੰਚ ਜਾਣਾ ਬਈ, ਚੱਲ ਲੈ।
ਇਹਦਾ ਪੈਣਾ ਅਚਾਰ ਖੱਟੇ ਅੰਬ ਦਾ, ਇਹ ਛੋਟੇ।
ਇਹ ਹਾਂ, ਇਹਦਾ ਤਾਂ ਅਚਾਰ ਹੀ ਪੈਣਾ, ਇਹ ਗੱਲ ਮੈਂ ਮੰਨਦਾ, ਇਹ ਗੱਲ।
ਵਧੀਆ ਬਣਦਾ ਅਚਾਰ। ਮਨੀ ਇਹਨਾਂ ਨੇ, ਕਾਲੇ ਉਹਨਾਂ ਨੇ ਇਹ ਅੰਬ ਤੇ ਪਾਰ ਤੇ ਪਾਇਆ ਵੱਢ ਕੇ, ਯਾਰ ਘੈਂਟ ਬਣਿਆ।
ਜਦ ਵਧੀਆ ਬਣੂਗਾ, ਜਦ ਦੀਆਂ ਗੱਲਾਂ, ਜਦ ਖਾਊਂਗੇ ਖਰਾਬ ਨਹੀਂ ਹੋਊਗਾ, ਜਦ ਦੀਆਂ ਗੱਲਾਂ।
ਉਹ ਤਾਂ ਸਾਂਭ ਕੇ ਰੱਖਣੇ ਦੀ ਆਪਣੀ ਉਹ ਆ ਫਿਰ, ਆਪਣੀ ਉਹ ਆ ਕੇਅਰ। ਬਸ ਹੁਣ ਨਹੀਂ ਪਾਉਣਾ, ਬਹੁਤ ਪਾ ਲਿਆ। ਆ ਤਾਂ ਮੈਂ ਦੋ ਪਿਆਜ਼ ਤੇ ਮੈਂ ਕਾਹਨੂੰ ਅੰਦਰ ਨੂੰ ਲਿਜਾਣੇ, ਚੱਲ ਪਾ ਹੀ ਵਿੱਚ।
ਚੱਲ ਵੀ ਯਾਰ। ਹਾਂ ਵੀ ਚਾਚਾ, ਚਾਚੇ ਅੰਬੀਆਂ ਲਾ ਗਿਆ ਚੂਪਣ ਯਾਰ ਤੂੰ ਤਾਂ। ਲਾ ਸਤਿ ਸ੍ਰੀ ਅਕਾਲ ਫਿਰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਅੰਬ ਦੀ
ਮੈਂ ਮੁਆਇਨਾ ਕਰਕੇ ਦੱਸ।
ਨਵਾਂ ਨਵਾਂ ਹੀ ਅੰਬੀ ਪੱਕੀ, ਹਾਂ। ਉਹ ਕਰ ਰਹੇ ਆ, ਕਿਆ ਕਹਿੰਦੇ ਹੁੰਦੇ ਆ?
ਇੰਜੋਏ।
ਨਹੀਂ, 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 ਇੰਜੋਏ ਨਹੀਂ।
ਟੇਸਟ।
ਪਹਿਲਾਂ ਪਹਿਲਾਂ ਖਾਂਦੇ ਕਿਆ ਕਰਦੇ ਨਹੀਂ, ਨਹੀਂ, ਪਹਿਲਾਂ ਪਹਿਲਾਂ ਜਿਹੜੇ ਖਾਂਦੇ ਹੁੰਦੇ ਆ, ਉਹਨੂੰ ਕਿਆ ਕਹਿੰਦੇ ਹੁੰਦੇ ਆ?
ਫੀਲਿੰਗ ਲੈ ਰਿਹਾ? ਪਤਾ ਨਹੀਂ ਹੁਣ ਮੈਨੂੰ ਨਹੀਂ ਸਮਝ ਲੱਗੀ।
ਇੰਜੋਏ।
ਜਿੱਕਣਾ ਕਿ ਭੋਗ ਕਹਿੰਦੇ ਨੇ, ਭੋਗ ਲਾਉਂਦੇ ਆ।
ਅੱਛਾ, ਤਾਂ ਫਿਰ ਤੂੰ ਹਾਂ ਕਹਿੰਦੇ ਵੀ ਅੰਬੀ ਦਾ ਭੋਗ ਲੱਗਿਆ ਲਾਉਣ, ਨਵੀਂ ਅੰਬੀ ਦਾ ਭੋਗ। ਆਹੀ ਕਹੂਗਾ ਹੁਣ, ਹੋਰ ਕਿਆ ਕਹਿਣਾ ਫਿਰ। ਮੈਂ ਨਵੀਂ ਅੰਬੀ ਦਾ ਭੋਗ ਲੱਗੇ ਲਾਉਣ ਭਾਈ।
ਹਜੇ ਤਾਂ ਪੱਕੀ ਨਹੀਂ ਅੰਬੀ।
ਆ ਮਾਮੂ, ਉੱਥੇ ਮੱਕੀ ਦਾ ਆਟਾ ਵੀ ਤਾਂ ਹੈਗਾ ਯਾਰ ਉਹਨਾਂ ਕੋਲ।
ਉੱਧਰ ਬਾ?
ਉੱਥੇ ਉਹਦੇ ਕੋਲੇ, ਹਾਂ ਜੀ।
ਅੱਜ ਕੱਲ੍ਹ ਨਹੀਂ ਹੁੰਦਾ, ਠੀਕ ਹੈ।
ਹਾਂ।
ਮੈਂ ਤੈਨੂੰ ਕਿਹਾ ਨਹੀਂ ਅੱਜ ਹੁਣ ਕਿੱਥੇ।
ਯਾਰ ਉੱਧਰ ਉਹਨੇ ਉਹ ਹਾਂਗਕਾਂਗ ਵਾਲੇ ਚਾਚੇ ਨੇ ਮੰਗਾਇਆ ਹੈ, ਕਹਿੰਦਾ ਯਾਰ 2-3 ਕਿਲੋ ਕਹਿੰਦਾ।
ਹੋਊਗਾ, ਇੱਧਰ ਨਹੀਂ। ਆਪਣੇ ਮਿਲ ਜਾਊਗਾ ਫਿਰ, ਇੱਧਰ ਤਾਂ ਮਿਲਣਾ ਹੀ ਨਹੀਂ ਹੁਣ, ਇੱਧਰ ਤਾਂ ਹੁਣ ਗਾਹਾਂ ਮਿਲੂਗਾ।
ਤੁਸੀਂ ਪੁੱਛਿਆ ਤਾਂ ਉਹ।
ਉਹਨੂੰ ਪੁੱਛਿਆ ਤਾਂ ਹਾਂ।
ਫਿਰ ਕੀ ਕਹਿੰਦਾ?
ਕਹਿੰਦਾ ਹੈ ਨਹੀਂ।
ਇੱਧਰ ਹੁਣ ਕਿੱਥੇ ਪਹਾੜ 'ਚ ਜਦ ਮੱਕੀ ਆਊਗੀ ਜਦ ਮਿਲਣਾ ਉਰੇ।
ਲੈ ਕੇ ਜਾਣਾ ਤਾਂ ਯਾਰ ਉਹਨੂੰ ਉੱਥੇ ਨੂੰ ਹਾਂਗਕਾਂਗ ਹਾਂਗਕਾਂਗ ਨੂੰ ਲੈ ਕੇ ਜਾਣਾ ਤਾਂ, ਤਾਂ ਕਰਕੇ।
ਜਾਂ ਫਿਰ ਉਹ ਉੱਥੇ ਜਾਣਾ ਪੈਣਾ।
ਘਰਾਟ ਪਰ?
ਹਾਂ।
ਚੱਲਦੇ ਹੋਣੇ, ਨਦੀਆਂ ਤਾਂ ਬੰਦ ਪਈਆਂ। ਜਿਹੜਾ ਪਾਣੀ ਆਉਣਾ।
ਘਰਾਟ।
ਗੱਲ ਵੀ ਠੀਕ ਹੈ, ਗੱਲ 16 ਆਨੇ ਦੀ। ਨਦੀਆਂ 'ਚ ਤਾਂ ਪਾਣੀ ਹੈ ਨਹੀਂ, ਘਰਾਟ ਤਾਂ ਬੰਦੇ ਹੋਣਾ।
ਪਾਣੀ ਚੱਲਦਾ।
ਨੰਬਰ ਆ ਨਾ ਸਾਡੇ, ਮੈਂ ਉਹਦੇ ਚ ਫੋਨ ਚ।
ਹੈਗਾ ਮੇਰੇ ਕੋਲ, ਹਾਂ।
ਉਹਨੂੰ ਫੋਨ ਕਰ ਲੈ, ਮੱਕੀ ਉਹ ਮਿਲ ਜਾਵੇ, ਉਹ ਚੱਕੀ ਤੇ ਪਿਹਾ ਲਾਂਗੇ ਆਟਾ, ਮੱਕੀ ਉਹ ਚਾਹੀਦੀ ਆਪਾਂ ਨੂੰ।
ਉਹ ਵੀ ਕਰ ਲਾਂਗੇ।
ਉਹਨੇ ਕਹਿਣਾ ਯਾਰ ਪਾਣੀ ਨਹੀਂ ਦਾ ਬੰਦੇ, ਅਸੀਂ ਨਦੀ 'ਚ ਦੇਖਿਆ ਨਹੀਂ ਭਰਾਉਣ ਲੱਗੇ।
ਉਹ ਨਹੀਂ ਗੱਲ।
ਪਾਣੀ ਫੁੱਲ ਚਾਹੀਦਾ।
ਪਹਾੜੀ ਮੱਕੀ ਮਿਲ ਜਾਵੇ, ਆਟਾ ਤਾਂ ਆਪਾਂ ਉੱਥੇ ਪਿਹਾ ਲਾਂਗੇ ਚੱਕੀ ਤੇ ਉਹਨਾਂ।
ਇਹ ਵੀ ਹੋ ਜੂ ਕੰਮ।
ਠੀਕ ਨਹੀਂ?
ਉਹਨੂੰ ਫੋਨ ਕਰਕੇ ਪੁੱਛਦੇ ਆ ਪਹਿਲਾਂ ਘਰਾਟ ਵਾਲੇ।
ਹਾਂ, ਵੀ ਮੱਕੀ ਹੋਵੇ 10-15 ਕਿਲੋ ਭਾਈ, ਜਾਂ ਆਟਾ ਹੋਵੇ ਬਸ।
ਹੈਗਾ ਨੰਬਰ ਉਹਦਾ?
ਹੈਗਾ।
ਕਿਆ ਲਿਖਿਆ ਵਾ?
ਹਾਂ, ਉਹ ਏਰੀਆ ਕਿਹੜਾ ਭਲਾ ਉਹ?
ਗੱਬਰਪੁਰ।
ਗੱਬਰਪੁਰ ਲਿਖਿਆ ਵਾ, ਗੱਬਰਪੁਰ ਘਰਾਟ। ਗੱਬਰਪੁਰ ਘਰਾਟ ਲਿਖਿਆ ਵਾ ਉਹਦਾ ਮੈਂ। ਗੱਬਰ, ਹਾਂ, ਗੱਬਰ, ਗੱਬਰਪੁਰ।
ਇੱਧਰ ਦੇ ਨੇੜੇ ਦੇ ਹੋਣਗੇ।
ਅੱਛਾ, ਕਰਦੇ ਆ ਪਤਾ। ਚੱਕ ਦੇ ਵੀਰ ਫੱਟੇ, ਖਿੱਚਦੇ ਕੰਮ ਨੂੰ। ਵਾਹ ਬਈ ਵਾਹ, ਹੁਣ ਬਣੂ ਗੱਲਬਾਤ ਅੱਜ। ਆਪਣਾ ਬਣਾ ਕੇ ਖਾਣ ਦਾ ਸਵਾਦ। ਟੈਨਸ਼ਨ ਨਾ ਲੈ, ਮਾਮੀ ਕੋਲ ਮੈਂ ਜਾਇਆ ਆ। ਮਾਮੀ ਕਹਿੰਦੀ ਵੀ ਤੁਹਾਡਾ ਅੰਬੀਆਂ ਦਾ ਥੈਲਾ ਮੈਂ ਬੁੱਕ ਕੀਤਾ ਵਾ, ਕੱਲ੍ਹ ਨੂੰ ਆ ਜਾਣਾ ਮੋਟੀਆਂ ਅੰਬੀਆਂ ਦਾ।
ਅੱਛਾ।
ਹਾਂ, ਵੀ ਜਿਹੜਾ ਤੂੰ ਟੈਨਸ਼ਨ ਲਈ ਜਾਂਦੀ ਵੀ ਆ ਪਤਲੀ ਪਤਲੀ ਅੰਬੀਆਂ ਵਾਲੀ।
ਅੰਬਾਂ ਨੂੰ ਦੇਖੀ ਜਾਂਦੀ ਮਾਸੀ।
ਇੰਨੇ ਦੀ ਅੰਬ ਕੀ ਇੰਨੇ ਇੰਨੀ ਅੰਬੀਆਂ ਨਾਲ।
ਕਦੋਂ ਕਰੂੰਗੇ ਤੇ 3 ਦਿਨ ਲੱਗ ਜਾਣੇ ਸਾਨੂੰ ਉਹ ਚਟਣੀ ਬਣਾਉਂਦਿਆਂ ਨੂੰ, ਕਿਹਾ ਵੀ।
1 ਕਿਲੋ ਤਾਂ ਬਣ ਜਾਊ।
ਮੈਂ ਕਿਹਾ ਫਿਰ ਨਹੀਂ 5 ਕਿਲੋ ਹੋਣੀ।
ਅੰਬੀਆਂ ਦੀ ਗੱਲ ਕਰਦੀ ਆ। ਹਾਂ, ਆਰਾਮਦਾਰੀ ਹੈ। ਸੁਖਵੀਰ ਤੇ ਤਾਂ ਨਾ ਮਾੜਾ ਜਿਹਾ ਵੀ ਨਾ ਕੋਡਾ ਨਹੀਂ ਉਹ ਹੁੰਦਾ ਹੈਗਾ, ਇੰਨੀ ਤਣੀ ਪਈ ਆ ਖਾ ਖਾ ਕੇ ਰੋਟੀਆਂ। ਘੱਟ ਖਾ ਲੈਂਦੀ ਦੱਸ ਹੈ।
ਮੰਮੀ ਨੇ ਕੜ੍ਹੀ ਇੰਨੀ ਸਵਾਦ ਬਣਾਈ ਤੇ ਹੁਣ ਕਿਆ ਕਰੀਏ।
ਅੱਛਾ, ਜਿਹੜੀਆਂ ਤੁਸੀਂ ਉਹ ਭਿੰਡੀਆਂ ਵੱਢੀਆਂ ਫਿਰ ਉਹ
ਉਹਦੇ ਸਾਹਮਣੇ ਤਾਂ ਕੁਛ ਵੀ ਨਹੀਂ, ਕੜ੍ਹੀ ਤਾਂ ਬਹੁਤ
ਮੈਂ ਉਹਨਾਂ ਦੇ ਸਾਹਮਣੇ ਕੜ੍ਹੀ ਕੁਛ ਵੀ ਨਹੀਂ ਤੀ ਹੈ।
ਨਾ।
ਹਾਂ, ਕੁਝ ਨਹੀਂ ਸਮਝ ਲੱਗਦੀ ਤੁਹਾਡੀ ਕਿਆ ਗੱਲ।
ਕੜ੍ਹੀ ਬਹੁਤ ਸਵਾਦ ਸੀ, ਭਿੰਡੀਆਂ ਥੋੜੀ ਜਿਹੀਆਂ ਠੀਕ ਠੀਕ।
ਐਂ ਕਹਿ ਵੀ ਕੜ੍ਹੀ ਦੇ ਸਾਹਮਣੇ ਜਿਹੜੀਆਂ ਅਸੀਂ ਭਿੰਡੀਆਂ ਬਣਾਈਆਂ ਆਪਣੇ ਹੱਥਾਂ ਗੱਲ, ਉਹ ਬੇਕਾਰ ਤੀਆਂ ਹੈਂ। ਐਂ ਨਾ ਬੇਕਾਰ ਵੀ ਨਹੀਂ, ਇਹਦਾ ਮਤਲਬ ਮਾਮੀ ਬੇਕਾਰ ਭਿੰਡੀਆਂ ਬਣਾਉਂਦੀ ਆ। ਹਾਂ, ਤੁਹਾਡਾ ਕਹਿਣ ਦਾ ਮਤਲਬ ਤਾਂ ਇਹੀ ਹੈ, ਮਤਲਬ ਕਹਿਣ ਦਾ ਤਾਂ ਤੁਹਾਡਾ ਇਹੀ ਹੈ।
ਅਸੀਂ ਬਣਵਾਈਆਂ ਨਾ ਉਹ।
ਭਿੰਡੀਆਂ ਅਸੀਂ ਬਣਵਾਈਆਂ ਤੇ ਕੜ੍ਹੀ ਮਾਮੀ ਨੇ ਆਪੇ ਬਣਾ ਕੇ ਪਹਿਲੇ ਰੱਖੀ ਵੀ ਸੀ।
ਮੈਨੂੰ ਪਤਾ ਤੁਹਾਡਾ, ਬਸ ਜਿਹੜੀਆਂ ਤੁਸੀਂ ਗੱਲਾਂ ਕਹੀ ਜਾਂਦੀਆਂ।
ਵੀ ਕੁਰਸੀ ਕਿੱਥੇ ਦੇਣ ਲੱਗ ਗਏ?
ਹਾਂ।
ਬਹਿ ਜਾ ਨਾ।
ਨਹੀਂ ਨਾ, ਬਸ ਮੈਂ ਬੈਠ ਗਿਆ।
ਨਾ, ਬਚੀ ਵੀ ਆ ਇੱਕ।
ਉਹ ਮੈਨੂੰ ਪਤਾ ਏ, ਮੈਂ ਬੈਠਣਾ ਤੁਹਾਡੇ ਕੋਲ, ਜਿਹੜੀਆਂ ਗੱਲਾਂ ਤੁਹਾਡੇ ਕੋਲ ਬੈਠ ਕੇ ਮਾਰਨੀਆਂ।
ਮੈਂ ਤੈਨੂੰ ਕਿਹਾ, ਕਹਿੰਦੀ ਵੀ ਬਚੀ ਵੀ ਆ ਇੱਕ, ਮਾਮਾ ਤੇਰੇ ਕਹਿੰਦਾ ਵੀ ਪੂਰੀਆਂ ਛੇ ਦੀਆਂ ਛੇ ਹੋ ਜੂਗੀਆਂ ਸੈੱਟ। ਉਹਨੂੰ ਵੀ ਕਰਦੇ।
ਅੱਛਾ, ਪਰ ਸੁਖਵੀਰੇ, ਕਿੰਨੇ ਕਿੰਨੇ ਪ੍ਰਸ਼ਾਦੇ ਛਕੇ ਫਿਰ ਅੱਜ?
ਰੋਟੀ ਦੇਖੋ ਖਾਧੀ ਹੈ, ਚੌਲ।
ਹਾਏ ਤੇਰਾ, ਅੱਛਾ, ਚੌਲਾਂ ਨੂੰ ਪੈ ਗਏ। ਓਹੋ, ਇਹ ਤਾਂ ਸਾਡੀ ਨਾ, ਸਾਡੀ ਬਹੁਤ ਵੱਡੀ ਕਮਜ਼ੋਰੀ ਹੈ ਜੀ ਕੜ੍ਹੀ ਚੌਲ। ਜਿੱਥੇ ਮਰਜ਼ੀ ਮਿਲ ਜਵੇ, ਅਸੀਂ ਸਾਰੇ ਕੰਮ ਕਾਜ ਛੱਡ ਕੇ, ਹਨਾ, ਚਾਹੇ ਸਾਡੀ ਟੌਰ ਕੱਢੀ ਹੋਵੇ ਸਾਨੂੰ, ਚਾਹੇ ਨਾ ਭੁੰਜੇ ਬੈਠ ਕੇ ਖਾਣੇ ਪੈ ਜੇ ਕਿਤੇ, ਅਸੀਂ ਚੱਕ ਦੇਣੇ ਸੀ ਬੇਫਿਕਰ ਜਿਹੇ ਹੋ ਕੇ, ਫਿਰ ਵੀ ਲੱਗ ਜਾਂਦੇ ਆ ਅਸੀਂ।
ਖਾਣੇ ਕੜ੍ਹੀ ਚੌਲ ਆ।
ਸਾਨੂੰ ਪਤਾ ਲੱਗਣਾ ਚਾਹੀਦਾ, ਚਾਹੇ ਸਾਡੀ ਗੱਡੀ ਦੇ ਵਿੱਚ ਕੜ੍ਹੀ ਡੁੱਲ੍ਹ ਜਾਵੇ, ਚੌਲ ਡੁੱਲ੍ਹ ਜਾਵੇ, ਜੇ ਕਿਤੇ ਕੜ੍ਹੀ ਚੌਲ ਚੱਲਦੇ ਹੋਵੇ ਨਾ, ਪਲੇਟਾਂ 'ਚ ਵਰਤਾਉਂਦੇ ਹੋਣ, ਅਸੀਂ ਗੱਡੀ 'ਚ ਵੀ ਖਾ ਜਾਂਦੇ ਜਦੇ ਬੈਠੇ ਬੈਠੇ ਕਿਤੇ ਆਉਂਦੇ ਜਾਂਦੇ। ਬਾਕੀ ਸਬਜ਼ੀਆਂ ਤੇਰੀਆਂ ਮਾਮੀ ਮੇਰੇ ਵਾਸਤੇ ਦੋਨੇ ਹੀ ਸਵਾਦ ਬਣੀਆਂ ਵੀ ਤੀਆਂ, ਐਨ ਪੂਰੀਆਂ ਓਕੇ ਦੀ ਰਿਪੋਰਟ ਤੀਆਂ। ਤੇ ਆਨੰਦ ਮੰਗਲ ਹੋ ਗਿਆ ਐਨ ਪੂਰਾ। ਦੇਖੋ ਜੀ, ਗੱਲਾਂ ਬਾਤਾਂ ਦੇ ਵਿੱਚ ਅਸੀਂ ਇੰਨੇ ਉਲਝ ਗਏ ਤੇ ਰੋਟੀ ਖਾਂਦੇ ਦੀ, ਸੁਖਵੀਰਾਂ ਦੇ ਪ੍ਰਸ਼ਾਦਿਆਂ ਦੀ ਬਣਾਉਂਦੇ ਦੀ ਵੀਡੀਓ ਨਹੀਂ ਮੈਂ ਬਣਾਈ ਹੈਗੀ।
ਆਹ ਪਤਾ ਕਿਆ ਕਹਿੰਦਾ ਆਪਣੀ ਮੰਮੀ ਨੂੰ? ਕਹਿੰਦਾ, ਤੂੰ ਹੁਣ ਮੰਮੀ ਕੜ੍ਹੀ ਸਿੱਖ ਕੇ ਜਾਈਂ, ਤੈਨੂੰ ਆਉਂਦੀ ਓ ਨਹੀਂ ਕਹਿੰਦਾ ਬਣਾਉਣੀ।
ਕੜ੍ਹੀ ਬਣਾਉਂਦੀ ਹੋਣੀ।
ਹਾਂ, ਆ ਗਿਆ ਚਾਚਾ, 1 ਮਿੰਟ ਦੇਈਂ। ਉਹ 1 ਮਿੰਟ ਖੜ੍ਹ, ਆ ਗਿਆ, 1 ਮਿੰਟ। ਉਹ 1 ਮਿੰਟ ਤਾਂ ਦੇ ਦੇ, ਮੈਂ ਆਉਂਦਾ। ਚਾਚਾ ਮੇਰਾ ਉੱਧਰ ਯਾਦ ਕਰਦਾ, ਕਹਿੰਦਾ ਤੂੰ ਗਰਾਰੀ ਫਸਾ ਕੇ ਬੈਠ ਗਿਆ। ਕਹਿੰਦਾ ਹੁਣ ਮੈਨੂੰ ਵੀ ਪਤਾ, ਮੈਂ ਵਿਊ ਤਾਂ ਲੈਣੇ ਆ, ਹੁਣ ਮਾਮੀ ਦੀ ਸ਼ਾਬਾਸ਼ ਤਾਂ ਬਣਦੀ ਹੈ ਨਾ। ਸਾਡੀ ਮਾਮੀ ਨੇ ਤਸੱਲੀ ਕਰਾਤੀ ਯਾਰ। ਖਾਣੇ ਬਾਣੇ ਦੇ ਵਿੱਚ ਤਾਂ ਇਹ ਪਤਾ ਨਹੀਂ ਇੱਧਰ ਦੇ ਮਸਾਲੇ ਹੀ ਵਧੀਆ, ਪਤਾ ਨਹੀਂ ਮਾਮੀ ਦੇ ਹੱਥ ਦੇ ਵਿੱਚ ਸਵਾਦ ਹੀ ਜ਼ਿਆਦਾ ਹੈ।
ਕੋਈ ਵੀ ਚੀਜ਼ ਘੱਟ ਵੱਧ ਕਦੇ ਪੈਂਦੀ
ਹੁੰਦੀ ਓ ਨਹੀਂ ਆ।
ਨਹੀਂ, ਇੱਕ ਚੀਜ਼ ਹੈ, ਇੱਕ ਤੈਨੂੰ ਕੋ ਜੱਸੋ, ਇੱਕ ਪੁੱਤ ਗੱਲ ਮੰਨਣੀ ਪੈਣੀ ਹੈ, ਇਹ ਗੱਲ ਸਮਝਣੀ ਪੈਣੀ ਆਪਾਂ ਨੂੰ। ਜਦੋਂ ਕਿਸੇ ਵੀ ਚੀਜ਼ ਨੂੰ ਆਪਾਂ ਖੁਸ਼ ਹੋ ਕੇ ਬਣਾ ਦਈਏ, ਸਵਾਦ ਬਣਨੀ ਆ, ਹਨਾ? ਜੇ ਮਨ ਵਿੱਚ ਆਪਾਂ ਤਿਊੜੀ ਪਾ ਕੇ ਚੀਜ਼ ਬਣਾ ਦਈਏ, ਜਿੰਨੇ ਮਰਜ਼ੀ ਮਸਾਲੇ ਪਾ ਦਈਏ, ਚਾਹੇ ਦੇਸੀ ਘੀ ਪਾ ਦਈਏ, ਚਾਹੇ ਕੁਛ ਵੀ ਪਾ ਦਈਏ, ਫਿਰ ਉਹ ਸਵਾਦ ਨਹੀਂ ਰਹਿੰਦਾ ਉਹਦੇ ਵਿੱਚ, ਉਹ ਗੱਲਾਂ ਦੇ ਵਿੱਚ ਸਵਾਦ ਨਹੀਂ ਆਉਂਦਾ ਹੈਗਾ। ਤਾਂ ਤੁਸੀਂ ਦੇਖੋ, ਮੈਨੂੰ ਭਿੰਡੀਆਂ ਸਵਾਦ ਲੱਗੀਆਂ ਯਾਰ ਕੜ੍ਹੀ ਨਾਲ ਤੇ, ਸੱਚੀ ਗੱਲ ਹੈ। ਹਾਂ, ਮੈਂ ਦੇਖਿਆ ਤੁਹਾਨੂੰ ਵੀ, ਮੈਂ ਕਿਹਾ ਮੇਰੀ ਭੈਣ ਨਾ, ਮਤਲਬ ਮੇਰੀ ਘਰ ਵਾਲੀ, ਦੋਹੇ ਨਣਦ ਭਰਜਾਈਆਂ ਦੋਵੇਂ ਜਣੇ ਬੈਠੇ ਆ, ਕਿੰਨੀ ਰੂਹ ਦੇ ਨਾਲ ਇੱਕ ਇੱਕ ਕਹਿੰਦੇ ਉਹ ਆਪਣੀ ਲੇਡੀ ਫਿੰਗਰ ਨੂੰ ਸਾਫ਼ ਕਰ ਕਰਕੇ ਤੁਸੀਂ ਵੱਢਿਆ ਟੁੱਕਿਆ, ਕਿੰਨਾ ਸੋਹਣਾ ਬਣਾਇਆ। ਮੇਰਾ ਤਾਂ ਧਿਆਨ ਉਹਦੇ ਵਿੱਚ ਤਾਂ, ਮੈਂ ਇੱਕ ਸੁਖਬੀਰ ਨੂੰ ਵੀ ਪਤਾ, ਮੈਂ ਭਿੰਡੀਆਂ ਬਹੁਤ ਖੁਸ਼ ਹੋ ਕੇ ਖਾਂਦਾ, ਤੇ ਉਹ ਮੇਰੇ ਮਨ ਦੇ ਵਿੱਚ ਵੀ ਤਾਂ ਵੀ ਖਾਣੀਆਂ, ਤਾਂ ਉਹ ਸਵਾਦ ਵੀ ਬਹੁਤ ਲੱਗੀਆਂ ਮੈਨੂੰ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਮਾਸੀ ਕਿਆ ਕਹਿੰਦੀ ਵੀ ਕਿਹੜੀ ਕਿਹੜੀ ਸਬਜ਼ੀ ਸਵਾਦ ਲੱਗੀ? ਦੋਨੇ ਸਵਾਦ ਲੱਗੀਆਂ ਨਾ? ਬਾਈ ਇਹਦੀ ਭਰਜਾਈ ਨੇ ਬਣਾਇਆ, ਉਹਨੂੰ ਤਾਂ ਸਵਾਦ ਲੱਗਣੀ ਇਹਦੀ ਫਿਰ। ਮਾਮੀ ਜਦੇ ਖੁਸ਼ ਹੋ ਜਾਂਦੀ ਹੈ।
ਮੈਂ ਤਾਂ ਬੋਲੀ ਵੀ ਨਹੀਂ ਜਾ ਕੇ, ਨਾ ਕੋਈ ਗੱਲ ਨਾ ਬਾਤ।
ਮਾਮੀ, ਤੂੰ ਤਾਂ ਦੱਸ ਵੀ ਤੈਨੂੰ ਦੋਨਾਂ ਚੋਂ ਕਿਹੜੀ ਚੀਜ਼ ਸਵਾਦ ਲੱਗੀ?
ਭਾਈ, ਦੋਏ ਠੀਕ ਆ, ਭਿੰਡੀਆਂ ਤਾਂ ਮੈਂ ਖਾਈਆਂ ਨਹੀਂ, ਕੜ੍ਹੀ ਉਹ ਖਾਈ ਬਸ।
ਅੱਛਾ, ਚਲੋ ਦੋਨੇ ਠੀਕ ਆ ਕਹਿੰਦੀ। ਫੇਰ ਆਏਂ ਨਾ ਕਹਿ ਵੀ ਭਿੰਡੀਆਂ ਮੈਂ ਖਾਈ, ਭਿੰਡੀਆਂ ਬਾਰੇ ਮੈਂ ਦੱਸੂੰਗੀ ਕਿ ਸਵੇਰੇ ਵੀ। ਹੁਣ ਮੈਂ ਕੜ੍ਹੀ ਦੱਸ ਸਕਦੀ ਹਾਂ ਵੀ ਕੜ੍ਹੀ ਯਾਰ ਚੌਲ ਦੀ ਤੂੰ ਵੀ ਸ਼ੌਕੀਨ ਉਨੀ ਓ ਲੱਗਦੀ ਜਿੰਨੇ ਅਸੀਂ ਆ ਫਿਰ।
ਥੋੜੇ ਖਾਏ, ਗੋਡੇ ਦੁਖਦੇ ਭਾਈ ਮੇਰੇ ਜ਼ਿਆਦਾ, ਉਹ ਤਾਂ ਊਂ ਤੁਹਾਡੇ ਪਿੱਛੇ ਲੱਗ ਕੇ ਖਾ ਲਈ।
ਉਹ ਤੇਰਾ ਭਲਾ ਹੋ ਜੇ, ਸਾਡੇ ਮਗਰ ਲੱਗ ਕੇ ਹੈ। ਉਹ ਚਲੋ, ਇਹ ਵੀ ਗੱਲ ਠੀਕ ਆ। ਚਲੋ, ਜਿਹੜਾ ਕੋਈ ਟਾਈਮ ਨਿਕਲਦਾ ਠੀਕ ਹੈ ਨਿਕਲਦਾ, ਬਹੁਤ ਵਧੀਆ ਨਿਕਲ ਰਿਹਾ। ਤੇ ਕੱਲ੍ਹ ਨੂੰ ਅਸੀਂ ਬਣਾਉਣੀ ਹੈ ਜੀ ਫਿਰ ਅੰਬੀਆਂ ਤੋੜ ਕੇ ਚਟਣੀ।
ਕੱਲ੍ਹ ਨੂੰ ਅਸੀਂ ਅੰਬੀਆਂ ਤੋੜ ਕੇ, ਵੱਢ ਕੇ, ਨੂਣ ਲਾ ਕੇ ਮੰਜੇ ਪਰ ਸਿੱਟ ਦੇਣੀਆਂ ਬਸ।
ਇਹ ਕਿਆ ਗੱਲ ਬਣੀ?
ਉਹ ਸੁੱਕ ਜੂਗੀਆਂ, ਫਿਰ ਅਚਾਰ ਵਾਲਾ ਨਹੀਂ ਤਿਆਰ ਹੋ ਜੂਗਾ।
ਉਹ ਫਿਰ ਅਚਾਰ ਵਾਲਾ ਤਾਂ ਕੁਛ ਹੋਰ ਆ, ਜਿਹੜੀਆਂ ਉਹ ਹੈ
ਚਟਣੀ ਵਾਲੀਆਂ।
ਹਾਂ।
ਉਹ ਤਾਂ ਤੂੰ ਇੱਧਰ ਕੱਦੂਕਸ ਕਰ, ਇੱਧਰ ਕੜਾਹੀ ਰੱਖ, ਨਾਲ ਦੀ ਨਾਲ ਤਲ ਹੋ ਜਾਂਦੀਆਂ।
ਚਾਚਾ ਤਾਂ ਕਹਿੰਦਾ ਕੜਾਹੇ 'ਚ ਬਣਾਉਣੀਆਂ ਆ, ਕਹਿੰਦਾ ਆਪਾਂ ਨੇ ਜਿਹੜਾ ਗੁਰਦੁਆਰੇ 'ਚ ਕੜਾਹਾ ਪਿਆ, ਕਹਿੰਦਾ ਉਹ 'ਚ ਬਣਾਉਣੀ ਆ ਇਸ ਵਾਰ ਚਟਣੀ ਕਹਿੰਦਾ।
ਕਹਿੰਦਾ ਜਿਸ ਹਿਸਾਬ ਨਾਲ ਸਮਾਨ ਲਿਆਏ, ਉਸ ਹਿਸਾਬ ਨਾਲ ਤਾਂ ਕੜਾਹ ਧਰਨਾ ਪੈਣਾ।
ਨਹੀਂ ਮਾਮੀ, ਜਿਹੜਾ ਸਮਾਨ ਲੱਤਾ 4000 ਦੇ ਕਰੀਬ ਆ ਗਿਆ ਉਹ।
ਜਿਹੜਾ ਵਿੱਚ ਪੈਣਾ ਸਮਾਨ 4000 ਦਾ।
ਕਿਆ ਕਿਆ ਲਿਆ 4000 ਫਿਰ?
ਉਹ ਤਾਂ ਘਰ ਤੋਂ ਤੈਨੂੰ ਮੈਂ ਕੱਲ
ਦਾ ਸਮਾਨ ਵੀ ਹੋਣਾ ਨਾ ਫਿਰ ਵਿੱਚ, ਸੌਂਫ।
ਨਾ ਨਾ ਜੀ, ਅਚਾਰ ਦਾ ਸਮਾਨ ਹੀ ਨਹੀਂ ਲਿਆਉਂਦਾ।
ਚਟਣੀ ਦਾ ਹੀ ਲਿਆਂਦਾ।
ਜਿਸ ਤਰ੍ਹਾਂ ਸੌਂਫ, ਕਲੌਂਜੀ, ਮੇਥੇ, ਉਹ ਤਾਂ ਅਚਾਰ ਚ ਵੀ ਪੈਂਦੇ, ਚਟਣੀ ਚ।
ਅਸੀਂ ਚਟਣੀ ਜੋਗਾ ਹੀ ਲਿਆਉਂਦੇ ਆ ਬਸ।
ਅੱਛਾ।
ਔਰ ਜਦ ਤੈਨੂੰ ਦਿਖਾਉਣਾ ਸਵੇਰੇ ਖੋਲ ਕੇ, ਕਹਿੰਦਾ ਚਾਚਾ ਪਤਾ ਕਿਆ ਕਹਿੰਦਾ? ਕਹਿੰਦਾ ਜਿੰਨਾ ਤੁਸੀਂ ਸਮਾਨ ਲੈ ਲਿਆ, ਜਿੰਨੀ ਕੁ ਮਾਮੀ ਕਹਿੰਦਾ ਆਪਾਂ ਬਣਾਉਂਦੇ ਹੁੰਦੇ ਅੱਗੇ, ਕਹਿੰਦਾ ਤੂੰ ਸਮਾਨ ਕਰੇ, ਕਹਿੰਦਾ ਤੜਕਣੀ ਜੀ ਭਰ ਜਣੀ ਕਹਿੰਦਾ ਉਹਦੀ, ਕਹਿੰਦਾ ਅੰਬ ਕਿੱਥੇ ਪਾਉਂਗੇ ਕਹਿੰਦਾ। ਮਾ ਫੇਰ ਕਹਿੰਦਾ ਫਿਰ ਇਹ ਤਾਂ ਐਂ ਕਰੂੰ, ਕਹਿੰਦਾ ਜਿਹੜਾ ਗੁਰਦੁਆਰੇ ਚ ਕੜਾਹਾ ਪਿਆ, ਕਹਿੰਦਾ ਉਹ ਚੱਕ ਲਿਆਉਂਗੇ, ਕਹਿੰਦਾ ਉਹਦੇ ਵਿੱਚ ਹੀ ਬਣਾਵਾਂਗੇ ਕਹਿੰਦਾ।
ਹੁਣ ਤਾਂ ਚੁੱਲ੍ਹਾ ਵੀ ਪਹਾੜੀ ਪੱਥਰਾਂ ਦਾ ਬਣਾਉਣਾ।
ਉਹ ਪਹਾੜੀ ਪੱਥਰਾਂ ਵਾਲਾ ਹੀ ਚੁੱਲ੍ਹਾ ਬਣਾਉਣਾ ਪੈਣਾ, ਗੱਲ ਤਾਂ ਤੁਹਾਡੀ ਠੀਕ ਹੈ।
ਹਾਏ ਹਾਏ, ਜਿਹੜੀ ਕੜਾਹੀ ਹਾਂ ਦੇਖ, ਉਹ ਤਾਂ ਤੇਰੇ ਮਾਮੇ ਨੇ ਅਚਾਰ ਤਾਂ ਖਰਾਬ ਪਿਛਲੇ ਸਾਲ ਦਾ ਹੋਇਆ, ਕਹਿੰਦਾ ਛੇਲੂ ਖਾ ਲੂੰਗੇ ਅਸੀਂ। ਉਹ ਕਾਲੇ ਉਹਨਾਂ ਦੀ ਚਟਣੀ ਬਣਾਈ, ਉਹ ਮਾਂਜੀ ਨਹੀਂ ਤੇ ਅਚਾਰ ਚ ਰਲਾਇਆ। ਤੇਰੇ ਮਾਮੇ ਨੇ ਚੱਕੀ ਕੜਾਹੀ ਵਿੱਚ ਅਚਾਰ ਦਾ ਡੱਬਾ ਥਾਲਤਾ, ਕਹਿੰਦਾ ਛੇਲੂ ਖਾ ਲੂੰਗੇ, ਫਿਰ ਮਾਂਜੂਗੇ ਇਹਨੂੰ।
ਚਲੋ ਇਹ ਵੀ ਠੀਕ ਹੋ ਗਿਆ। ਮਾਸੀ ਨੇ ਰਸਤੇ ਵਿੱਚ ਆਉਂਦੇ ਆਉਂਦੀ ਕਹਿੰਦੀ ਬਈ ਮੈਨੂੰ ਐਂ ਦੱਸੋ ਵੀ ਮੈਂ ਡੱਬੇ ਵੀ ਲੈ ਕੇ ਜਾਣੇ ਆ ਰਸਤੇ 'ਚ ਤੇ ਕਹਿੰਦੀ।
ਮਾਮੀ ਨੂੰ ਨੀਂਦ ਆਉਂਦੀ ਹੈ, ਵਾਸੀਆਂ ਲੈਂਦੀ ਆ।
ਨਾ ਨਾ, ਮੈਂ ਨਹੀਂ ਲੈਂਦੀ ਵਾਸੀਆਂ।
ਹਾਂ।
ਉਹ ਮੁੰਡੇ ਨੂੰ ਵੀ ਨੀਂਦ ਆਉਂਦੀ ਆ।
ਇਹ ਗੱਲ ਗਲਤ ਆ, ਨੀਂਦ ਤੈਨੂੰ।
ਜੇ ਤੈਨੂੰ ਨੀਂਦ ਆਉਂਦੀ ਤੂੰ ਜਾ ਕੇ ਸੌਂ।
ਨਹੀਂ, ਮਾਮੀ ਨੇ ਵਾਸੀ।
ਨਹੀਂ, ਤੂੰ ਸਾਡੀ ਮੇਰੀ ਗੱਲ ਕਾਹਤੇ ਕੱਟੀ ਤੈਂ?
ਮੈਨੂੰ ਨੀਂਦ ਨਹੀਂ ਆ ਸਕਦੀ।
ਤੈਂ ਮੇਰੀ ਗੱਲ ਕਿਉਂ ਕੱਟੀ? ਮੈਂ ਗੱਲ ਲੱਗਿਆ ਸੁਣਾਉਣ ਕੋਈ, ਆ ਗੱਲ ਕਿਉਂ ਕੱਟੀ ਮੇਰੀ?
ਕਾਹਦੀ ਜੀ?
ਤੈਨੂੰ ਜੇ ਨੀਂਦ ਆਉਂਦੀ ਸੌਂ ਜਾ, ਤੈਨੂੰ ਰੋਕਿਆ ਕਿਸੇ ਨੇ?
ਨਹੀਂ ਨਹੀਂ।
ਤੂੰ ਤਾਂ ਉਹਨਾਂ ਨੂੰ ਵੀ ਕਹਿਣਾ ਵੀ ਇਹ ਸੌਣ ਜਾ ਕੇ ਪਹਿਲਾਂ।
ਸੌਂ ਜਾ, ਪੱਖਾ ਚੱਲਦਾ, ਸੌਂ ਜਾ ਅੰਦਰ।
ਅੱਛਾ, ਮਾਸੀ ਕਹਿੰਦੀ ਆ ਕੇ, ਕਹਿੰਦੀ ਮੈਂ ਡੱਬੇ ਲੈ ਕੇ ਜਾਣੇ ਆ। ਮੈਂ ਮਾਸੀ ਹਰ ਸਾਲ ਤੂੰ ਡੱਬੇ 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 ਲੱਗ ਜਾਂਦੀ ਕਰਨ, ਵੀ ਮੈਨੂੰ ਇੱਕ ਗੱਲ ਦਾ ਜਵਾਬ ਦੇ ਤੂੰ ਵੀ ਚਟਣੀ ਦੇ ਨਾਲ ਡੱਬੇ ਵੀ ਖਾ ਜਾਂਦੀ ਆ?
ਆਈ ਵਾ ਡੱਬੇ ਲੈਂਦੀ ਆ, ਆਈ ਵਾ ਡੱਬੇ ਲੈਂਦੀ ਆ।
ਡੱਬੇ ਤਾਂ ਉਹੀ ਖਾਲੀ ਹੋ ਜਾਂਦੇ, ਧੋ ਕੇ ਫੇਰ ਉਹਨਾਂ 'ਚ ਹੀ ਪਾ।
ਉਹ ਤਾਂ ਨਵੇਂ ਲੈਂਦੀ ਆ।
ਡੱਬੇ ਨੇ ਐਤਕੀ ਬਾਲਟੀ ਵੀ ਲਿਆਂਦੀ ਆ ਅਸੀਂ।
ਉਹ ਕਹਾਣੀ ਹੈ।
ਨਾ ਡੱਬਾ ਤਾਂ ਕਾਲਾ ਵੀ, ਉਹ ਵੀ ਵਿਚਾਰਾ ਕਿਹੜੇ ਡੱਬੇ ਲੈ ਕੇ ਆਇਆ ਤਾਂ ਸਮਾਨ ਲੈ ਕੇ ਆਇਆ। ਉਹ ਤਾਂ ਮੈਂ 5, 4:30 ਉੱਠ ਗਈ, ਉੱਠ ਕੇ ਮੈਂ ਚਾਹ ਦਾ ਡੱਬਾ ਬਣਾਤਾ ਭਰ ਕੇ ਸਵੇਰੇ ਹੀ। ਮੈਂ ਕਿਹਾ ਭਾਈ ਚਾਹ ਪੀ।
ਅੱਛਾ, ਹੁਣ ਮੈਨੂੰ ਐਂ ਦੱਸ, ਤੇਰੀ ਗੱਲ ਠੀਕ ਹੈ, ਉਹ ਸਾਨੂੰ ਪਤਾ ਵੀ ਤਾਂ ਚਾਹ ਬਣਾਈ ਉਹਨਾਂ ਨੇ, ਉਹਨਾਂ ਨੇ ਸਵੇਰੇ ਸਾਝਰੇ ਉੱਠ ਕੇ ਅੰਬੀਆਂ ਇਹ ਉਹ, ਤੂੰ ਵੀ ਵਿੱਚੇ ਰਲ ਕੇ ਸਾਰਾ ਕੁਝ ਕਰਤਾ, ਉਹ ਸਟੋਰੀ ਦਾ ਪਤਾ। ਹੁਣ ਮੈਨੂੰ ਐਂ ਦੱਸ ਵੀ ਸਵੇਰੇ ਚਾਹ ਵਾਸਤੇ ਦੁੱਧ ਆਏਗਾ?
ਹੋਰ।
ਸੁਖਵੀਰ, ਜਿਹੜਾ ਸੁੱਕਾ ਦੁੱਧ ਦਾ ਡੱਡੂ ਲੈ ਕੇ ਆਏ ਤੇ, ਡੱਬੂ ਲੈ ਕੇ ਆਏ ਤੇ।
ਨਾ, ਥੈਲੀਆਂ ਵਾਲਾ ਦੁੱਧ ਨਹੀਂ ਪਿਆ ਸਾਡਾ?
ਉਹ ਵੀ ਪਿਆ ਹੈਗਾ ਨਾ, ਸੁੱਕੇ ਦੁੱਧ ਵਾਲਾ ਡੱਬਾ ਵੀ ਲੈ ਕੇ ਆਇਆ ਸੀ ਇੱਕ। ਪਹਿਲਾਂ ਉਹ ਲੈ ਲਿਆ ਤਾਂ ਅਸੀਂ, ਬਾਅਦ ਵਿੱਚ ਤੁਸੀਂ ਮੈਨੂੰ ਫੋਨ ਕਰਿਆ ਤਾਂ ਵੀ ਨਹੀਂ ਤਾਂ ਥੱਲੇ ਤੇ ਵੀ ਐਂ ਕਰਕੇ ਫੜ ਲਈ ਦੁੱਧ ਦਾ। ਹਾਂ, ਜਾਣੀ ਕਿ ਪਹਿਲਾਂ ਅਸੀਂ ਲੈ ਲਿਆ ਤਾਂ ਉਹ ਪਿਆ। ਜਦ ਤੈਨੂੰ ਸਮਾਨ ਦਿਖਾਉਣਾ ਤਾਂ ਆਪ ਸਵੇਰੇ ਨੂੰ ਆਪੇ ਹੀ ਕਹਿਣਾ ਵੀ ਇਹ ਭਾਈ ਛੋਟੀ ਕੜਾਹੀ 'ਚ ਨਹੀਂ ਬਣਨਾ ਕੰਮ। ਹੈਂ?
ਸੁੱਕੇ ਦੁੱਧ ਵਾਲਾ ਡੱਬਾ ਨਾ ਪਿੱਛੇ ਜੇ ਪਾਇਆ ਹੋਇਆ ਸੀਟ ਦੇ।
ਅੱਛਾ।
ਐਦਾਂ ਫਸਾਇਆ।
ਉਹ ਤਾਂ ਜੇ ਹੋਊਗੀ ਕੱਢ ਲੂੰਗੇ, ਨਾ ਜ਼ਰੂਰਤ ਹੋਈ ਨਾ ਸਹੀ।
ਅੱਛਾ, ਫੇਰ ਠੀਕ ਹੈ। ਨਾ, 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 ਨਾ।
ਸੀਟ 'ਚ ਪਾਇਆ ਹੋਇਆ ਉਹ ਸੌਦੇ ਪਹਿਲਾਂ ਆ ਗਏ ਤੇ।
ਹਾਂ, ਸੌਦੇ ਪਹਿਲਾਂ ਲੈ ਲਏ ਤੇ। ਸੌਦੇ ਵਾਲੇ ਨੇ ਸਾਨੂੰ ਬਹੁਤ ਲੇਟ ਕਰਤਾ ਉੱਥੇ।
ਜੂੰ ਉਲਝਾਇਆ ਉਹਨੇ ਸਾਨੂੰ।
ਚਟਣੀ ਦਾ ਸਮਾਨ ਤੁਸੀਂ ਇੱਥੇ ਆ ਕੇ ਲਿਆ?
ਅਸੀਂ ਬਿੰਦਰਖ ਟੱਪ ਕੇ ਲੱਤਾ।
ਅੱਛਾ ਅੱਛਾ, ਤਾਂ ਲੇਟ ਹੋ ਗਏ।
ਬੂਥਗੜ੍ਹ ਪਿੰਡ 'ਚ, ਬੂਥਗੜ੍ਹ ਪਿੰਡ ਦੇ ਕੋਲ ਤੇ ਲੱਤਾ ਸੀ।
ਉਹ ਦੁਕਾਨ 'ਚ ਬਹੁਤ ਟਾਈਮ ਲੱਗ ਗਿਆ।
ਹਾਂ, ਉਹਦੇ ਵਿਚਾਰਾ ਪਹਿਲਾਂ ਵੀ ਲੱਗਿਆ ਪਤਾ ਸੌਦੇ ਸੂਦੇ 'ਚ ਪਾਉਣਾ। ਚਲੋ ਐਂ ਤਾਂ ਨਹੀਂ ਗੱਲ, ਜਿਹੜੇ ਬੰਦੇ ਹੋਰ ਬੈਠੇ ਹੁੰਦੇ ਆਏ ਵੇ, ਅਗਲੇ ਨੇ ਦੇਖਣਾ ਹੁੰਦਾ, ਪੱਕੇ ਗਾਹਕ ਆ, ਅਸੀਂ ਤਾਂ ਸਾਲ ਬਾਅਦ ਵਾਲੇ ਉਹਦੇ ਕੋਲ ਜਾਣੇ ਵਾਲੇ। ਅੱਛਾ, ਹੁਣ ਤਾਂ ਕਿੱਧਰ ਪੈਣਾ ਵੀ ਮਿੱਤਰਾ? ਯਾਰ ਚਾਚਾ ਮੈਨੂੰ ਕਦੇ ਬੁਲਾਈ ਜਾਂਦਾ ਉੱਧਰ?
ਚਾਚੇ ਨੇ ਇੰਜੋਏ ਕਰਨਾ ਹੋਣਾ ਕੋਈ।
ਮੇਰੇ ਨਾਲ ਗਾਟੀ ਫਸਾਉਣੀ ਹੋਣੀ ਉਹਨੇ, ਮੈਨੂੰ ਇੰਨਾ ਪੱਕਾ ਪਤਾ। ਉਹਨੇ ਰੋਜ਼ ਹਾਂ ਚਾਚੇ। ਤੇਰੇ ਨਾਲ। ਚੱਲ ਚੰਗਾ ਜੀ, ਚਲੋ ਜੀ, ਮੈਂ ਮਿਲਦਾ ਫਿਰ ਹੁਣ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂ।
ਕਵਰ ਕਰ।